ਜੇਕਰ ਪਾਣੀ ਨਾ ਰਿਹਾ ਸਾਹ ਲੈਣ ਵਾਸਤੇ, ਹਵਾ ਪ੍ਰਦੂਸ਼ਿਤ ਹੋ ਗਈ, ਪੀਣ ਵਾਲਾ ਪਾਣੀ ਜ਼ਹਿਰੀਲਾ ਹੋ ਗਿਆ, ਤੇ ਫਿਰ ਅਸੀਂ ਆਪਣੇ ਬੱਚਿਆਂ ਨੂੰ ਕੀ ਦੇ ਕੇ ਜਾਵਾਂਗੇ? ਇਹ ਜਿਹੇ ਪੰਡਾਲ ਤੇ ਬੈਠੇ ਸਮੂਹ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਮੁੱਦੇ ਨੂੰ ਲੈ ਕੇ ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ ਇਕੱਠ ਕੀਤਾ ਗਿਆ, ਪ੍ਰਬੰਧਕ ਸਾਹਿਬਾਨਾਂ ਵੱਲੋਂ ਬਹੁਤ ਲੰਬੇ ਸਮੇਂ ਤੋਂ ਲੜਾਈ ਲੜੀ ਜਾ ਰਹੀ ਹੈ ਔਰ ਇੱਥੇ ਅੱਜ ਅਸੀਂ ਪਹੁੰਚੇ ਹਾਂ। ਇਹਦੇ ਵਿੱਚ ਜੋ ਵੀ ਅਸੀਂ ਆਪਣਾ ਯੋਗਦਾਨ ਪਾ ਸਕਦੇ ਹਾਂ, ਉਹਦੇ ਸਾਨੂੰ ਵੱਧ ਤੋਂ ਵੱਧ ਪਾਉਣਾ ਚਾਹੀਦਾ ਹੈ। ਔਰ ਮੈਂ ਬੇਨਤੀ ਕਰਾਂ ਕਿ ਜਿਹੜੀਆਂ ਸਰਕਾਰਾਂ ਨੇ ਹੁਣ ਤੱਕ, ਜਿਹੜੀਆਂ ਰਾਜਨੀਤਿਕ ਪਾਰਟੀਆਂ ਜਿਨ੍ਹਾਂ ਨੇ ਸਰਕਾਰਾਂ ਹੁਣ ਤੱਕ ਹੰਢਾਈਆਂ ਨੇ, ਜਾਂ ਜਿਹੜੇ ਮੌਜੂਦਾ ਸਰਕਾਰ ਦੇ ਵਿੱਚ ਇਸ ਟਾਈਮ ਤੇ ਬੈਠੇ ਲੋਕ ਨੇ, ਉਹਨਾਂ ਵੱਲੋਂ ਹੁਣ ਤੱਕ ਕੀ ਕੀ ਕਰਤੂਤਾਂ ਕੀਤੀਆਂ ਗਈਆਂ, ਲੋਕਾਂ ਨਾਲ ਵਾਅਦੇ ਕੀ, ਲੋਕਾਂ ਨੂੰ ਭੁਲੇਖੇ ਕਿਵੇਂ ਪਾਏ ਜਾਂਦੇ ਆ। ਆਹ ਰਿਪੋਰਟ ਦੋ ਹਜ਼ਾਰ ਦਸ ਦੇ ਵਿੱਚ, ਅਕਤੂਬਰ ਦੋ ਹਜ਼ਾਰ ਦਸ ਦੇ ਵਿੱਚ ਤਿਆਰ ਕਰਕੇ ਪੰਜਾਬ ਵਿਧਾਨ ਸਭਾ ਵਿੱਚ ਸੌਂਪੀ ਗਈ ਸੀ। ਇਹ ਉਹ ਰਿਪੋਰਟ ਹੈ ਜੋ ਕਿ ਜਗਦੀਪ ਸਿੰਘ ਨਕਈ ਦੀ ਪ੍ਰਧਾਨਗੀ ਹੇਠ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਪੰਜਾਬ ਵਿਧਾਨ ਸਭਾ ਵੱਲੋਂ ਇੱਕ ਕਮੇਟੀ ਬਣਾਈ ਗਈ ਕਿ ਪੰਜਾਬ ਦੇ ਵਿੱਚ ਜਿਹੜੀਆਂ ਖੰਡ ਮਿੱਲਾਂ ਅਤੇ ਇਹ ਜੋ ਫੈਕਟਰੀਆਂ ਨੇ ਤੇ ਹੋਰ ਵੀ ਜਿੰਨੇ ਵੀ ਜਿੱਥੋਂ ਪ੍ਰਦੂਸ਼ਣ ਪੈਦਾ ਹੁੰਦਾ ਹੈ, ਇਹਨਾਂ ਨੂੰ ਰੋਕਣ ਵਾਸਤੇ ਕਿਸ ਤਰ੍ਹਾਂ ਕੀ ਉਪਰਾਲੇ ਕੀਤੇ ਜਾਣ ਤੇ ਜੋ ਮੌਜੂਦਾ ਉੱਥੇ ਪ੍ਰਬੰਧ ਚਲਾ ਰਹੇ ਨੇ ਉਹ ਕੀ ਕਰ ਰਹੇ ਨੇ, ਉਹਦੇ ਸਬੰਧ ਵਿੱਚ ਕਮੇਟੀ ਬਣਾਈ ਗਈ ਜਿਹੜੀ ਕਿ ਵਿਧਾਨ ਸਭਾ ਵੱਲੋਂ ਬਣਾਈ ਗਈ। ਔਰ ਇਸ ਕਮੇਟੀ ਨੇ ਢਾਈ ਸਾਲ ਤੋਂ ਸਮਾਂ ਲਾ ਕੇ ਦੇਸਾਂ ਵਿਦੇਸਾਂ 'ਚ ਜਾ ਕੇ ਸਾਰੀ ਰਿਪੋਰਟ ਤਿਆਰ ਕੀਤੀ ਔਰ ਜੋ ਪੰਜਾਬ ਦੇ ਵਿੱਚ ਰਿਪੋਰਟ ਤਿਆਰ ਕੀਤੀ, ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜੀ ਜੀਰਾ ਮਿੱਲ ਹੈ ਉਹਦਾ ਜਿਹੜਾ ਸੀ ਉਹ ਮੁੱਦਾ ਉਠਾਇਆ ਗਿਆ। ਉਹ ਦੱਸਿਆ ਗਿਆ ਕਿ ਜੀਰਾ ਮਿੱਲ ਦੇ ਵਿੱਚ ਫੈਕਟਰੀ ਮਾਲਕ ਜਿਹੜੇ ਨੇ ਉਹ ਕੀ ਕਰ ਰਹੇ ਨੇ, ਪਰ ਅੱਜ ਤੱਕ ਇਸ ਰਿਪੋਰਟ ਤੇ ਪੰਜਾਬ ਸਰਕਾਰ ਨੇ ਕੀ ਕਾਰਵਾਈ ਕੀਤੀ? ਸਾਡੀ ਜਥੇਬੰਦੀ ਵੱਲੋਂ ਅਸੀਂ ਆਰਟੀਆਈ ਪਾਈ ਤੇ ਕੁਝ ਮਹੀਨੇ ਪਹਿਲਾਂ ਸਾਨੂੰ ਦੋ ਤਿੰਨ ਮਹੀਨੇ ਪਹਿਲਾਂ ਜਵਾਬ ਆਇਆ, ਪੁੱਛਿਆ ਕਿ ਤੁਸੀਂ ਇਸ ਰਿਪੋਰਟ ਤੇ ਅੱਜ ਤੱਕ ਪੰਜਾਬ ਦੀਆਂ ਇਹ ਜਿਹੜੀਆਂ ਖੰਡ ਮਿੱਲਾਂ ਨੇ ਜਾਂ ਹੋਰ ਜਿਹੜੀਆਂ ਪ੍ਰਦੂਸ਼ਣ ਪੈਦਾ ਕਰਨ ਵਾਲੀਆਂ ਇਹ ਫੈਕਟਰੀਆਂ ਨੇ, ਇਹਨਾਂ ਤੇ ਤੁਸੀਂ ਕੀ ਕਾਰਵਾਈ ਕੀਤੀ ਹੈ? ਪਰ ਜਵਾਬ ਕੀ ਮਿਲਿਆ ਇੱਕੇ ਲਾਈਨ ਦੇ ਵਿੱਚ ਕਿ ਅੱਜ ਤੱਕ ਇੱਥੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤੇ ਫਿਰ ਇਹ ਦੱਸਿਆ ਜਾਵੇ ਕਿ ਪੰਜਾਬ ਸਰਕਾਰ ਨੇ ਇਹ ਕਮੇਟੀ ਬਣਾਈ ਕਿਉਂ?
ਜਿਹੜਾ ਕਰੋੜਾਂ ਰੁਪਈਆ ਇੱਥੇ ਖਰਚ ਕੀਤਾ ਗਿਆ, ਉਹਦਾ ਫਾਇਦਾ ਕੀ? ਕੀ ਇਸ ਕਰਕੇ ਕਿ ਕਾਗਜ਼ੀ ਕਾਰਵਾਈ ਕਰਕੇ ਤੇ ਲੋਕਾਂ ਨੂੰ ਇੱਕ ਭੁਲੇਖਾ ਪਾਉਣ ਵਾਸਤੇ, ਮੂਰਖ ਬਣਾਉਣ ਲਈ ਕਿ ਅਸੀਂ ਕਮੇਟੀ ਬਣਾਈ ਆ, ਉੱਥੇ ਕਾਰਵਾਈ ਕਰਾਂਗੇ। ਮੈਂ ਇੱਕ ਬੇਨਤੀ ਕਰਾਂਗਾ, ਬਹੁਤ ਸੂਝਵਾਨ ਸਾਡੇ ਨੌਜਵਾਨ ਜੋ ਕਿ ਇਸ ਮੋਰਚੇ ਨੂੰ ਚਲਾ ਰਹੇ ਨੇ, ਔਰ ਇਸੇ ਤਰ੍ਹਾਂ ਭਾਈ ਕਨ੍ਹਈਆ ਸੁਸਾਇਟੀ, ਜਿਹੜਾ ਕੈਂਸਰ ਰੋਕੋ ਭਾਈ ਕਨ੍ਹਈਆ ਸੁਸਾਇਟੀ, ਜਿਹਦੇ ਨਾਲ ਲੰਬੇ ਸਮੇਂ ਤੋਂ ਦਾਸ ਦੇ ਵੀ ਸੰਬੰਧ ਨੇ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਾਨੂੰ ਤਜਰਬੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਇਹਦਾ ਇੱਕੋ ਇੱਕ ਹੱਲ ਹੈ ਕਿ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਨੇ ਜੋ ਕਾਲੇ ਕਾਨੂੰਨ ਬਣਾਏ ਸੀ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਪੂਰੇ ਦੇਸ਼ ਦੇ ਲੋਕਾਂ ਨੇ ਇਕੱਠਿਆਂ ਹੋ ਕੇ ਉਸ ਮੋਦੀ ਦੀ ਧੌਣ ਚੋਂ ਕਿੱਲਾ ਕੱਢਿਆ, ਔਰ ਜੋ ਮੋਰਚਾ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਲਾਇਆ ਗਿਆ, ਜੋ ਕਿ ਮੋਰਚੇ ਅੱਜ ਵੀ ਜਿਸ ਤਰ੍ਹਾਂ ਕਿ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਹੋਰ ਬਾਰਡਰਾਂ ਤੇ ਚੱਲ ਰਹੇ ਨੇ, ਉਸ ਮੋਰਚੇ ਦੀ ਬਦੌਲਤ ਹੀ ਅੱਜ ਮੋਦੀ ਜਿਹੜਾ ਹੈ ਉਹ ਵਿਸਾਖੀਆਂ ਦੇ ਸਹਾਰੇ ਰਾਜ ਕਰ ਰਿਹਾ ਹੈ। ਅੱਜ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਪਰ ਅੱਜ ਮੋਦੀ ਨੂੰ ਤੁਸੀਂ ਕਿੱਥੇ ਖੜਿਆ ਕਰਤਾ। ਪੂਰੇ ਦੇਸ਼ ਦੇ ਲੋਕਾਂ ਨੇ ਤੁਹਾਡੀ ਇਸ ਪੰਜਾਬ ਤੋਂ ਉੱਠੀ ਹੂਕ ਨੇ, ਉੱਠੀ ਆਵਾਜ਼ ਨੇ, ਲੋਕਾਂ ਦੇ ਮਸਲਿਆਂ ਨੂੰ ਲੈ ਕੇ ਤੋਂ ਚੱਲੇ ਸੀ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਜਾਗਰਤ ਕਰ ਦਿੱਤਾ ਹੈ। ਅੱਜ ਇਹ ਜੋ ਮਸਲਾ, ਇਹ ਪਾਣੀਆਂ ਦਾ ਮਸਲਾ ਹੈ, ਇਹ ਅਸੀਂ ਅੱਜ ਆਪਣੇ ਬੱਚਿਆਂ ਲਈ ਬਹੁਤ ਵੱਡੀਆਂ ਵੱਡੀਆਂ ਕੋਠੀਆਂ, ਅਸੀਂ ਜ਼ਮੀਨਾਂ, ਜਾਇਦਾਦਾਂ ਜਾਂ ਫੈਕਟਰੀਆਂ, ਜੋ ਵੀ ਕਿਸੇ ਦਾ ਕਾਰੋਬਾਰ ਹੈ ਉਹ ਆਪਣੇ ਬੱਚਿਆਂ ਲਈ ਤਿਆਰ ਕਰਦਾ ਹੈ, ਪਰ ਜੇਕਰ ਪਾਣੀ ਨਾ ਰਿਹਾ, ਸਾਹ ਲੈਣ ਵਾਸਤੇ ਹਵਾ ਪ੍ਰਦੂਸ਼ਿਤ ਹੋ ਗਈ, ਪੀਣ ਵਾਲਾ ਪਾਣੀ ਜ਼ਹਿਰੀਲਾ ਹੋ ਗਿਆ, ਤੇ ਫਿਰ ਅਸੀਂ ਆਪਣੇ ਬੱਚਿਆਂ ਨੂੰ ਕੀ ਦੇ ਕੇ ਜਾਵਾਂਗੇ? ਸੋ ਅੱਜ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਪੰਜਾਬ ਦੇ ਵਿੱਚ ਅੱਜ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਗੁਰੂ ਗ੍ਰੰਥ ਸਾਹਿਬ ਦੀ ਜਿਸ ਤਰ੍ਹਾਂ ਬੇਅਦਬੀ ਹੋ ਰਹੀ ਆ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ, ਇੱਕ ਇਹਨਾਂ ਮਸਲਿਆਂ ਨੂੰ ਲੈ ਕੇ, ਇਸ ਰਿਪੋਰਟ ਨੂੰ ਲੈ ਕੇ ਅਤੇ ਜਿਹੜੇ ਡੰਮੀ ਗੁਰੂ ਨੇ ਉਹਨਾਂ ਵੱਲੋਂ ਜੋ ਦਰਿਆਵਾਂ ਦੇ ਵਹਾਅ ਬਦਲੇ ਜਾ ਰਹੇ ਨੇ, ਹੋਰ ਵੀ ਮਸਲਿਆਂ ਨੂੰ ਲੈ ਕੇ ਸਾਡੇ ਵੱਲੋਂ ਦੋ ਸਤੰਬਰ ਨੂੰ ਜੋ ਕਿ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲਣ ਜਾ ਰਿਹਾ, ਇਹ ਸੈਸ਼ਨ ਦੇ ਵਿੱਚ ਅਸੀਂ ਆਪਣੀ ਮੰਗ ਉਠਾਉਣ ਲਈ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ ਵੱਲੋਂ ਹਾਲ ਗੇਟ ਅੰਮ੍ਰਿਤਸਰ ਤੋਂ ਕਾਲੇ ਚੋਲੇ ਪਾ ਕੇ, ਮੂੰਹ ਤੇ ਪੱਟੀਆਂ ਬੰਨ੍ਹ ਕੇ ਅਸੀਂ ਇਹ ਮਾਰਚ ਕਰਨ ਜਾ ਰਹੇ ਹਾਂ। ਮੇਰੀ ਬੇਨਤੀ ਹੈ ਕਿ ਸਾਨੂੰ ਸਭ ਨੂੰ ਵੱਧ ਤੋਂ ਵੱਧ ਆਪੋ ਆਪਣੇ ਤਰੀਕੇ ਦੇ ਨਾਲ ਅਤੇ ਸਾਰਿਆਂ ਨੂੰ ਇਕੱਠੇ ਹੋ ਕੇ ਤੁਸੀਂ ਧੰਨਤਾ ਦੇ ਯੋਗ ਹੋ ਜੋ ਤੁਸੀਂ ਉਪਰਾਲਾ ਕੀਤਾ। ਮੈਂ ਤੁਹਾਨੂੰ ਆਪਣੀ ਜਥੇਬੰਦੀ ਵੱਲੋਂ, ਤੇ ਆਹ ਵੇਖ ਲਓ ਜਿਹੜੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ, ਪੰਨੂ ਸਾਹਿਬ ਵੀ ਖੜੇ ਨੇ, ਜਿਹੜੇ ਕਿ ਲੰਬੇ ਸਮੇਂ ਤੋਂ, ਅੱਜ ਵੀ ਅਸੀਂ ਬੈਠੇ ਹਾਂ, ਲੰਬੇ ਸਮੇਂ ਤੋਂ ਲੜਾਈ ਲੜਦੇ ਆ ਰਹੇ ਹਾਂ। ਔਰ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਥੇਬੰਦੀ, ਕਿੰਨੇ ਗਿਣਤੀ ਵਿੱਚ ਜਿਹੜੇ ਵਰਕਰ ਜਿਹੜੇ ਨੇ ਉਹ ਸਾਰੇ ਝੰਡੇ ਲੈ ਖਲੋਤੇ ਆ। ਅਸੀਂ ਤੁਹਾਨੂੰ ਕਿਸਾਨ ਜਥੇਬੰਦੀਆਂ ਵੱਲੋਂ ਵੀ ਅਤੇ ਧਾਰਮਿਕ ਜਥੇਬੰਦੀਆਂ ਵੱਲੋਂ ਵੀ ਇਹ ਜਿਹੜਾ ਭਰੋਸਾ ਦਿਵਾਉਂਦੇ ਆ ਕਿ ਜਿਹੜਾ ਤੁਸੀਂ ਪ੍ਰੋਗਰਾਮ ਉਲੀਕੋਗੇ, ਉਸ ਪ੍ਰੋ ਜੋ ਤੁਸੀਂ ਪੰਦਰਾਂ ਸਤੰਬਰ ਦਾ ਪ੍ਰੋਗਰਾਮ ਦਿੱਤਾ ਹੈ, ਜੋ ਤੁਸੀਂ ਪੰਦਰਾਂ ਸਤੰਬਰ ਦਾ ਪ੍ਰੋਗਰਾਮ ਦਿੱਤਾ, ਵੱਧ ਚੜ੍ਹ ਕੇ ਅੱਗੇ ਹੋ ਕੇ, ਬੇਸ਼ੱਕ ਦੀ ਡਿਸਕ ਦੀ ਪ੍ਰੋਬਲਮ ਹੈ, ਤੁਰਿਆ ਨਹੀਂ ਜਾਂਦਾ, ਪਰ ਤੁਹਾਡੇ ਅੱਗੇ ਹੋ ਕੇ ਅਸੀਂ ਇਸ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਵਾਂਗੇ ਵੱਧ ਤੋਂ ਵੱਧ। ਔਰ ਪਰਵਾਹ ਨਹੀਂ ਕਰਨੀ, ਲੜਦੇ ਜਿੱਤਦੇ ਉਹੀ ਲੋਕ ਨੇ ਜਿਹੜੇ ਲੜਦੇ ਨੇ। ਅਤੇ ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਸ ਗੁਰੂ ਨੇ ਸਰਬੰਸ ਵਾਰ ਕੇ ਜ਼ੁਲਮ ਦੇ ਖਿਲਾਫ ਇਸ ਦੇਸ਼ ਦੇ ਲੋਕਾਂ ਨੂੰ ਆਪਣੀ ਅਣਖ ਨਾਲ ਜਿਉਣ ਨਾਲ ਸਿਖਾਇਆ ਸੀ। ਪਰ ਅਫਸੋਸ ਕਿ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਿਸ ਤਰ੍ਹਾਂ ਨਿਰਾਦਰ ਹੋ ਰਿਹਾ, ਅੱਜ ਸਿੱਖ ਧਰਮ ਤੇ ਕਿਸ ਤਰ੍ਹਾਂ ਹਮਲੇ ਹੋ ਰਹੇ ਆ, ਅੱਜ ਇਤਿਹਾਸ ਦੀਆਂ ਕਿਤਾਬਾਂ ਕਿਸ ਤਰ੍ਹਾਂ ਵਿਗਾੜਿਆ ਜਾ ਰਿਹਾ, ਹੋਰ ਕਿਸੇ ਵੱਲੋਂ ਨਹੀਂ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਦੋ ਸਤੰਬਰ ਨੂੰ ਜਿਹੜਾ ਉਹ ਹਾਲ ਗੇਟ ਅੰਮ੍ਰਿਤਸਰ ਤੋਂ ਚੋਲੇ ਪਾ ਕੇ ਇਸ ਵਿਧਾਨ ਸਭਾ ਦੇ ਅੱਗੇ ਰੋਸ ਪ੍ਰਦਰਸ਼ਨ ਕਰਨ ਲਈ ਜਾ ਰਹੇ ਹਾਂ। ਸੋ ਤੁਹਾਨੂੰ ਦੁਬਾਰਾ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਵੀ ਪ੍ਰੋਗਰਾਮ ਉਲੀਕੋਗੇ, ਤੁਹਾਡੇ ਨਾਲ ਹਾਂ। ਇੰਨੀਆਂ ਬੇਨਤੀਆਂ ਕਰਦਾ।